ਤਾਨੂ ਗੁਰੂ ਰਾਮਦਾਸ ਮਹਾਰਾਜ ਜੀ ਦੀ ਉਮਰ 2 ਤੋਂ 2.5 ਸਾਲ ਹੋਈ ਤੇ ਮਾਂ ਅਕਾਲ ਚਲਾਣਾ ਕਰ ਗਈ ਹੁਣ 2.5 ਸਾਲ ਦੇ ਬੱਚੇ ਨੂੰ ਕੀ ਪਤਾ ਹੈ ਕਿ ਮਰਿਆ ਕਿਵੇਂ ਹੁੰਦਾ ਹੈ ਮੰਜੇ ਤੇ ਲਾਸ਼ ਪਈ ਹੈ ਲੋਕਾਂ ਨਾਲ ਵੇੜਾ ਭਰਿਆ ਚਿੱਟੇ ਕੱਪੜੇ ਨਾਲ ਮੂੰਹ ਢਕੇ ਬਾਰ-ਬਾਰ ਜਾਂਦੇ ਨੇ ਕੱਪੜਾ ਚੁੱਕ ਕੇ ਮਾਂ ਦਾ ਮੂੰਹ ਵੇਖਦੇ ਨੇ ਬੁਲਾਉਂਦੇ ਨੇ ਮਾਂ ਬੋਲਦੀ ਨਹੀਂ ਹਿਲਾਉਂਦੇ ਨੇ ਮਾਂ ਅੱਖਾਂ ਖੋਲਦੀ ਨਹੀਂ ਪਿਤਾ ਹਰਦਾਸ ਸੋਢੀ ਉੱਠਦੇ ਨੇ ਆਪਣੇ 2.5 ਸਾਲ ਦੇ ਪੁੱਤਰ ਜਿਠੇ ਗੁਰੂ ਰਾਮਦਾਸ ਸਾਹਿਬ ਨੂੰ ਲੈ ਕੇ ਗੋਲਚ ਬੈ ਗਏ ਅੱਖਾਂ ਪੁੰਝ ਕੇ ਕਹਿੰਦੇ ਨੇ ਜਿਠਿਆ ਹੁਣ ਤੇਰੀ ਮਾਂ ਨੇ ਬੋਲਣਾ ਨਹੀਂ ਇਹ ਉੱਥੇ ਚਲੀ ਗਈ ਹੈ ਜਿੱਥੋਂ ਕੋਈ ਵਾਪਸ ਨਹੀਂ ਮੁੜਦਾ ਪੁੱਤੇ ਮਰ ਗਈ ਹੈ 2.5 ਸਾਲ ਦੀ ਉਮਰ ਦੇ ਬੱਚੇ ਨੂੰ ਕੀ ਪਤਾ ਕਿਵੇਂ ਮਰੀਦਾ ਹੈ ਮਰਿਆ ਕੀ ਹੁੰਦਾ ਹੈ ਰੋਂਦੇ ਬੱਚੇ ਨੂੰ ਚੁੱਪ ਕਰਾ ਕੇ ਗੋਦੀ 'ਚ ਬਿਠਾ ਲਿਆ ਪਿਤਾ ਦੀ ਉਂਗਲ ਪਕੜ ਕੇ ਚਿਖਾ ਤੱਕ ਗਏ ਮਾਂ ਦਾ ਸੰਸਕਾਰ ਹੁੰਦਾ ਵੇਖਿਆ ਲੱਕੜਾਂ ਵਿੱਚ ਮਹਾਨਾ ਸ਼ਰੀਰ ਅਗਨ ਪੇਂਡ ਹੁੰਦਾ ਵੇਖਿਆ ਸਭ ਕੋਈ ਢਾਈ ਸਾਲ ਦੀ ਉਮਰ ਚ ਵੇਖ ਲਿਆ ਵਕਤ ਬੰਦੇ ਦੇ ਜ਼ਖਮ ਭਰ ਦਿੰਦਾ ਸਾਲ ਗੁਜ਼ਰੇਆ ਦੋ ਸਾਲ ਗੁਜ਼ਰੇ ਚਾਰ ਗੁਜ਼ਰੇ ਕਹਿੰਦੇ ਨੇ ਸੱਜੇ ਸੱਜੇ ਮਹਾਨ ਦਾ ਦੁੱਖ ਭੁੱਲਣ ਲੱਗਾ ਕਿਉਂ ਪਿਤਾ ਹਰਦਾਸ ਮਾਂ ਵਾਲਾ ਪਿਆਰ ਵੀ ਦੇਣ ਲੱਗਦਾ ਆਪਣੇ ਨਾਲ ਸਲਾਉਣਾ ਕੰਮ ਕਰਨਾ ਸਿਖਾਉਣਾ ਜਿਠੇ ਸਵੇਰੇ ਉੱਠ ਕੇ ਪੁੱਤ ਐ ਮੂੰਹ ਧੋਹੀ ਦੇ ਇਸ ਤਰ੍ਹਾਂ ਪਹਿਲਾਂ ਆ ਕੰਮ ਕਰਨਾ ਝਾੜੂ ਫੇਰਨ ਆਪਣੇ ਪੁੱਤਰ ਨੂੰ ਪਿਆਰ ਦੇਣ ਲੱਗ ਪਏ ਕੰਮ ਸਿਖਾਉਣ ਲੱਗ ਪਏ ਅਜੇ ਉਹ ਮਾਂ ਦਾ ਗਮ ਮਸਾਂ ਭੁੱਲਿਆ ਸੀ ਕੁਦਰਤ ਦੀ ਖੇਡ ਵੇਖੋ 7 ਕੋਸਾਲ ਦੀ ਉਮਰ ਹੋਈ ਅੱਜ ਅਚਾਨਕ ਸਵੇਰ ਅੰਮ੍ਰਿਤ ਵੇਲਾ ਹੋਇਆ ਅੱਜ ਦਿਨ ਚੜ ਗਿਆ ਭਾਈ ਜੇਠਾ ਤਾਂ ਨੀਂਦ ਚੋਂ ਉੱਠ ਖਲੋਤੇ 7 ਸਾਲ ਦੀ ਉਮਰ ਹੈ ਪਿਤਾ ਦੇ ਮੰਜੇ ਵੱਲ ਵੇਖਿਆ ਜਿ ਪਿਤਾ ਹਰਦਾਸ ਨਹੀਂ ਉੱਠੇ ਬਾਪੂ ਤੈਨੂੰ ਕੀ ਹੋ ਗਿਆ ਮਨ ਚ ਆਇਆ ਜਿ ਬਾਪੂ ਤੋਂ ਪਹਿਲਾਂ ਕੰਮ ਕਰਨਾ ਹੈ ਅੱਜ ਮੈਂ ਬੇੜੇ ਵਿੱਚ ਝਾੜੂ ਫੇਰ ਕੇ ਫਿਰ ਬਾਪੂ ਨੂੰ ਉਠਾਣਾ ਹੈ ਬੇੜੇ ਵਿੱਚ ਝਾੜੂ ਫੇਰਿਆ ਘੜੇ ਵਿੱਚੋਂ ਪਾਣੀ ਦਾ ਗਲਾਸ ਕੱਢਿਆ ਜਿਵੇਂ ਅੱਗੇ ਬਾਪੂ ਮੈਨੂੰ ਪਾਣੀ ਪਿਲਾਉਂਦਾ ਹੈ ਅੱਜ ਮੈਂ ਪਿਤਾ ਜੀ ਨੂੰ ਪਾਣੀ ਦੇਣਾ ਹੈ ਗਲਾਸ ਭਰ ਕੇ ਨੰਨੇ ਨੰਨੇ ਹੱਥਾਂ ਨਾਲ ਸੱਤ ਕੋਸਾਲ ਦੀ ਉਮਰ ਹੈ ਘੜੇ ਚੋਂ ਗਲਾਸ ਕੱਢ ਕੇ ਪਿਤਾ ਜੀ ਨੂੰ ਠਾਲਦੇ ਨੇ ਪਿਤਾ ਜੀ ਉੱਠੋ ਵੇਖੋ ਅੱਜ ਤੁਹਾਡਾ ਜੇਠਾ ਤੁਹਾ ਤੋਂ ਪਹਿਲਾਂ ਉੱਠ ਗਿਆ। ਅੱਜ ਤੁਹਾਡੇ ਜੇਠੇ ਨੇ ਬੇੜੇ 'ਚ ਝਾੜੂ ਵੀ ਲਾ ਲਿਆ। ਅੱਜ ਤੁਹਾਡਾ ਜੇਠਾ ਵੇਖੋ ਤੁਹਾਨੂੰ ਠਾਣਾ ਨਹੀਂ ਪਿਆ। ਬਾਪੂ ਹੁਣ ਮੈਂ ਪਹਿਲਾਂ ਉੱਠਣ ਲੱਗ ਪਿਆ ਆਪਣੇ ਬਾਪੂ ਨੂੰ ਉਠਾਇਆ ਬੋਲੇ ਨਹੀਂ ਮੂੰਹ ਹਲਾਉਂਦੇ ਨੇ ਬੋਲਿਆ ਨਹੀਂ ਮੂੰਹ ਵੱਲ ਦੇ ਪਾਸੇ ਆ ਕੇ ਇਸ ਤਰ੍ਹਾਂ ਹਲਾਇਆ ਬਾਪੂ ਜਦੋਂ ਬਾਪੂ ਨੇ ਅੱਖਾਂ ਨਾ ਖੋਲੀਆਂ 2.5 ਸਾਲ ਵਾਲਾ ਨਕਸ਼ਾ ਘੁੰਮਣ ਲੱਗ ਪਿਆ। मां ਵੀ ਇਸੇ ਤਰ੍ਹਾਂ ਮੰਜੇ ਤੇ ਪਈ ਸੀ ਗਲਾਸ ਭੋਏ ਰੱਖ ਕੇ ਉੱਚੀ ਉੱਚੀ ਜਗਾਉਣ ਲੱਗੇ ਨਾ ਜਾਗਿਆ ਤੇ ਧਾਮਾਰ ਕੇ ਰੋਵੇ ਬਾਪੂ ਆਂਢ ਗੋਹਣ ਵਿੱਚੋਂ ਸ਼ਰੀਕਾ ਇਕੱਠਾ ਹੋਇਆ ਜੇਠਾ ਕਿਉਂ ਰੋਣਾ ਹੈ ਬਾਪੂ ਉੱਠਦਾ ਨਹੀਂ ਸ਼ਰੀਕਾ ਨੇ ਕੋਲ ਆ ਕੇ ਵੇਖਿਆ ਜੇਠੇ ਨੂੰ ਰੋਂਦੇ ਨੂੰ ਬਾਹ ਪਕੜ ਕੇ ਕਿਹਾ ਪੁੱਤਰਾ ਰੱਬ ਦਾ ਭਾਣਾ ਵਰਤ ਗਿਆ ਤੇਰਾ ਬਾਪੂ ਸੁੱਤਾ ਰਹਿ ਗਿਆ ਇਹ ਤੇ ਮਰ ਗਿਆ 7 ਸਾਲ ਦੀ ਉਮਰ ਵਿੱਚ ਪਿਓ ਵੀ ਮੁੱਕ ਗਿਆ ਕਿੰਨਾ ਵੱਡਾ ਸੰਕਟ ਹੋਏਗਾ ਸੰਸਕਾਰ ਵਾਸਕੇ ਵਸਰਿਆਂ ਤੋਂ ਸਹਰਿਆਂ ਨੂੰ ਸੱਦੇ ਬਿਰਦ ਨਾਨੀ ਆਈ ਹੈ ਸੰਸਕਾਰ ਤੋਂ ਬਾਅਦ ਕਿਸੇ ਸ਼ਰੀਕੇ ਭੈਣ ਭਾਈ ਤਾਏ ਚਾਚੇ ਨੇ ਬੰਨ੍ਹ ਪਕੜੀ ਤਾਈਆਂ ਚਾਚੀਆਂ ਇੱਕੋ ਗੱਲ ਕਹਿੰਦੀਆਂ ਸਨ ਆਪੋ ਆਪਣੇ ਘਰ ਵਾਲੇ ਸੋਢੀ ਸਰਦਾਰਾਂ ਨੂੰ ਕਹਿੰਦੀਆਂ ਵੇਖੋ ਜੀ ਜੱਠੇ ਦੀ ਰੋਟੀ ਦੀ ਜ਼ਿੰਮੇਵਾਰੀ ਨਾ ਲੈ ਲਿਓ ਕਿਤੇ ਜੱਠੇ ਦੇ ਰੋਟੀ ਦੀ ਜ਼ਿੰਮੇਵਾਰੀ ਨਾ ਲਿਓ ਕੋਈ ਤਾਈ ਚਾਚੀਆਂ ਜਿੰਨੀਆਂ ਤਾਈਆਂ ਚਾਚੀਆਂ ਸਭ ਨੇ ਕਿਹਾ ਜੱਠੇ ਦੀ ਰੋਟੀ ਦੀ ਜ਼ਿੰਮੇਵਾਰੀ ਨਾ ਲੈ ਲਿਓ ਇਹ ਪਤਾ ਨਹੀਂ ਕਿੱਦਾਂ ਦੇ ਅਕਰਮ ਲੈ ਕੇ ਜੰਮਿਆ ਇਹ ਬੜਾ ਭਾਗਾ ਬੱਚਾ ਹੈ 2 ਸਾਲ ਦੀ ਉਮਰ ਚ ਮਾਂ ਮਰ ਗਈ ਹੁਣ ਪਿਓ ਮੁੱਕ ਗਿਆ ਜਦੋਂ ਦਾ ਜੰਮਿਆ ਇਹਨਾਂ ਦੇ ਘਰ ਸੁੱਖ ਨਹੀਂ ਵੇਖਿਆ ਇਸ ਜੱਠੇ ਦੀ ਰੋਟੀ ਦੀ ਜ਼ਿੰਮੇਵਾਰੀ ਨਾ ਲਿਓ ਬੀਬੀਆਂ ਦੀ ਗੱਲ ਮੰਨ ਕੇ ਸੋਡੀਆਂ ਦੇ ਕਿਸੇ ਸਰਦਾਰ ਨੇ ਜ਼ਿੰਮੇਵਾਰੀ ਨਾ ਚੁੱਕੀ ਸਸ ਕਹਰ ਤੋਂ ਬਾਅਦ ਨਾ ਨੀਂਦੋ ਚ ਹਰ ਦਿਨ ਨਹੀਂ ਜਦੋਂ ਕਿਸੇ ਸ਼ਰੀਕੇ ਭਾਈ ਚਹਰੇ ਤਾਏ ਚਾਚੇ ਨੇ ਨਾ ਕਿਹਾ ਕਿ ਮਾਈ ਜਿੱਥੇ ਸਾਡੇ ਬੱਚੇ ਰੋਟੀ ਖਾਂਦੇ ਉੱਥੇ ਜੇਠਾ ਖਾਲੇਗਾ ਜਦੋਂ ਕਿਸੇ ਜ਼ਿੰਮੇਵਾਰੀ ਨਾ ਲਈ ਨਾਨੀ ਆਪਣੇ ਦੋਤੇ ਨੂੰ ਲਾਹੌਰ ਤੋਂ ਵਾਸਰ ਕੇ ਲੈ ਆਈ ਪਿੰਡ ਵਿੱਚ ਰੌਲਾ ਪੈ ਗਿਆ ਅਮਰੋ ਮਾਈ ਆਪਣੇ ਦੋਤੇ ਨੂੰ ਲੈ ਆਈ ਹੈ ਕਿਉਂ ਪਹਿਲਾਂ ਧੀ ਮੁੱਕ ਗਈ ਸੀ ਹੁਣ ਉਹਦਾ ਦਮਾਦ ਵੀ ਮੁੱਕ ਗਿਆ ਆਪਣੇ ਦੋਤੇ ਨੂੰ ਬਾਸਰ ਕੇ ਪਲਣ ਲੱਗ ਪਈ ਨਾਨਕਿਆਂ ਨੂੰ ਬੜਾ ਝਾਹ ਹੁੰਦਾ ਹੈ ਦੋਤਿਆਂ ਦਾ ਪਰ ਸਾਥ ਸੰਗਤ ਜਦੋਂ ਆਹ ਗੱਲ ਉੱਡ ਜਾਏ ਲੋਕਾਂ ਵਿੱਚ ਕਿ ਇਹ ਬੱਚਾ ਬੜਾ ਅਪਹਾਗਾ ਜੰਮਿਆ ਜੰਮਦਿਆਂ ਪਹਿਰ ਪਏ ਨੇ ਮਾਂ ਮੁੱਕ ਗਈ ਪਿਓ ਮੁੱਕ ਗਈ ਜਿੱਦਣ ਦਾ ਜਨਮ ਹੋਇਆ ਇਹਦੇ ਘਰ ਵਿੱਚ ਸੁੱਖ ਨਹੀਂ ਕੋਈ ਸਭ ਲੋਕ ਗੱਲਾਂ ਕਰਨ ਲੱਗ ਪਏ ਜੇਠਾ ਅੱਜ ਦੋ ਤਿੰਨ ਦਿਨ ਗੁਜ਼ਰੇ ਘਰ ਤੋਂ ਬਾਹਰ ਆਪਣੇ ਵਸਰ ਕੇ ਨਾਨਕੇ ਪਿੰਡ ਬੱਚਿਆਂ ਨਾਲ ਖੇਡਦੇ ਨੇ ਤੇ ਉਦਾਸ ਚਿਹਰਾ ਲੈ ਕੇ ਵਾਪਸ ਮੁੜਾਏ ਨਾਨੀ ਅਮਰੋ ਪੁੱਛਦੀ ਏ ਪੁੱਤ ਜੇਠੇ ਤੈਨੂੰ ਕੀ ਹੋਇਆ ਕਹਿੰਦੇ ਨਾਨੀ ਮਾਂ ਨਾਨੀ ਮਾਂ ਮੇਰੇ ਨਾਲ ਕੋਈ ਬੱਚਾ ਖੇਡਦਾ ਨਹੀਂ ਪੁੱਤ ਕੋਈ ਗੱਲ ਨਹੀਂ ਅਜੇ ਨਾਨਕੇ ਪਿੰਡ ਨਵਾਂ ਆਇਆ ਹੈ ਅੱਪੇ ਤੇਰੇ ਮਿੱਤਰ ਬਣ ਜਾਣਗੇ ਪੁੱਤ ਅਜੇ ਤੂੰ ਨਵਾਂ ਆਇਆ ਹੈ ਅੱਖਾਂ ਭਰ ਕੇ ਕਹਿੰਦਾ ਨਹੀਂ ਨਾਨੀ ਮਾਂ ਬੱਚੇ ਤਾਂ ਖੇਡਦੇ ਸਨ ਉਹਨਾਂ ਦੀਆਂ ਮਾਮਾ ਖਿੱਚ ਕੇ ਲੈ ਗਈਆਂ ਜੱਠੇ ਨਾਲ ਨਾ ਖੇਡਿਆ ਕਰੋ ਇਹਦਾ ਪਰਸ਼ਾਵਾ ਨਾ ਪੈ ਜਾਏ ਇਹ ਬੜਾ ਅਪੱਗ ਹੈ ਜਦੋਂ ਦਾ ਜੰਮਿਆ ਮਾਂ ਵੀ ਮੁੱਕ ਗਈ ਹੈ ਪਿਓ ਵੀ ਮੁੱਕ ਗਿਆ ਇਹਦੇ ਨਾਲ ਨਾ ਖੇਡਿਆ ਕਰੋ ਇਹਦਾ ਪਰਸ਼ਾਵਾ ਨਾ ਪੈ ਜਾਏ ਨਾਨੀ ਨੇ ਰੋਂਦੇ ਦੋਤੇ ਨੂੰ ਘੁੱਟ ਕੇ سینੇ ਨਾਲ ਲਾ ਲਿਆ ਅਗਲੇ ਦਿਨ ਕਰਤੇ ਪੁਰਖ ਦੀ ਖੇਡ ਵਰਤੀ ਉਸੇ ਨਗਰ ਵਿੱਚ ਇੱਕ ਬਜ਼ੁਰਗ ਰਹਿੰਦਾ ਹੈ ਧੰਨ ਗੁਰੂ ਅਮਰਦਾਸ ਅਜੇ ਗੁਰੂ ਨਹੀਂ ਬਣੇ ਬਾਬਾ ਅਮਰਦਾਸ ਵਿਰਧ ਸ਼ਰੀਰ ਹੈ ਤਰਸ ਕਰਕੇ ਰੱਬ ਦੇ ਜੱਠਾ ਮਿਲਿਆ ਸਿਰ ਤੇ ਹੱਥ ਰੱਖ ਕੇ ਕਹਿਆ ਪੁੱਤਰਾ ਉਦਾਸ ਨਾ ਰਹਿ ਕਰ ਜੱਠਿਆ ਜਿਹਦਾ ਕੋਈ ਨਾ ਨਾ ਹੋਵੇ ਉਹਦਾ ਰੱਬ ਹੁੰਦਾ ਹੈ ਇਹ ਬਾਬੇ ਅਮਰਦਾਸ ਦੇ ਕਹੇ ਹੋਏ ਬੋਲ ਅਜ ਜਿੱਤ ਦੇ ਅੰਦਰ ਢਾਰਸ ਬਣ ਕੇ ਵਸ ਗਏ ਸਾਧ ਸੰਗਤ ਜਿਹਨੂੰ ਲੋਕ ਕਹਿੰਦੇ ਸਨ ਪਰਸ਼ਾਵਾ ਨਾ ਪੈ ਜਾਏ ਬੱਚਿਆਂ ਤੇ ਜਿਹਨੂੰ ਕਹਿੰਦੇ ਸਨ ਅਭਾਗਾ ਜੰਮਿਆ ਕਿਸੇ ਨੂੰ ਕੋਈ ਨਹੀਂ ਸੀ ਪਤਾ ਉਹ ਦੁਨੀਆ ਦੇ ਲੋਕੋ ਜਿਹਨੂੰ ਅੱਜ ਅਪਹਾਗਾ ਕਹਿੰਦੇ ਉਹ ਪਰਸ਼ਾਵਾ ਨਾ ਪੈ ਜਾਏ ਇੱਕ ਦਿਨ ਦੁਨੀਆ ਇਹਦੇ ਦਰ ਤੇ ਢਾਈ ਢਾਈ ਘੰਟੇ ਖਲੋ ਕੇ ਦਰਸ਼ਨ ਮੰਗਿਆ ਕਰੇਗੀ ਜਿਹਨੂੰ ਕਹਿੰਦੇ ਉਹ ਭਾਗਾ ਜਮੇ ਇੱਕ ਦਿਨ ਇਸੇ ਗੁਰੂ ਰਾਮਦਾਸ ਸਾਹਿਬ ਦੇ ਦਰ ਤੇ ਸਿਰ ਝੁਕਾਇਆ ਉਹ ਜਿਹਦੇ ਭਾਗਾ ਵਿੱਚ ਕੋਈ ਸੁੱਖ ਨਹੀਂ ਗੁਰੂ ਰਾਮ ਦਾ ਸੋਦਾ ਕਰ ਸੁੱਖਾਂ ਨਾਲ ਭਰਦਾ ਹੈਗਾ ਇਸੇ ਗੁਰੂ ਦੇ ਘਰੋਂ ਲੋਕ ਸੁੱਖ ਮੰਗਣ ਆਇਆ ਕਰਨਗੇ ਜਿਹੜਾ ਅਭਾਗਾ ਕਹਿੰਦਾ ਇੱਕ ਦਿਨ ਵਕਤ ਆਣੇ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ ਸੀਸ ਝੁਕਾਇਆ ਭਾਗ ਜਾ ਗਿਆ ਕਰਨਗੇ ਇਹ ਗੁਰੂ ਰਾਮਦਾਸ ਮਹਾਰਾਜ ਤੇ ਬਖਸ਼ਿਸ਼ ਹੋਈ ਨਾਨੀ ਨੇ ਕਿਰਤ ਸ਼ੁਰੂ ਕਰਾਤੀ ਛੋਲੇ ਭੁੰਨ ਕੇ ਦੇ ਦੇਣੇ ਪੁੱਤ ਗਲੀ ਗਲੀ ਢਾ ਲਾਇਆ ਕਰ 7 ਸਾਲ ਵਸਰ ਕਦੀ ਧਰਤੀ ਤੇ ਛੋਲੇ ਵਿੱਚ ਦੇ ਰਹੇ ਇਹਨਾਂ ਦਿਨਾਂ ਵਿੱਚ ਬਾਬਾ ਅਮਰਦਾਸ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਚਰਨਾਂ ਸੇਵਾ ਨਿਮੋਂਦੇ ਨੇ ਗੁਰੂ ਅੰਗਦ ਦੇ ਮਹਾਰਾ ਨੇ ਹੁਕਮ ਕੀਤਾ ਬਾਬਾ ਅਮਰਦਾਸ ਗੋਇੰਦ ਦੇ ਖੱਤਰੀ ਨੇ ਜ਼ਮੀਨ ਦਿੱਤੀ ਹੈ ਉਹਦੀ ਜ਼ਮੀਨ ਵਿੱਚ ਕੋਈ ਜinn ਭੂਤ ਦਾ ਪੈਰ ਆਪਾਂ ਉਹ ਜ਼ਮੀਨ ਮੁੱਲ ਖਰੀਦ ਲਈ ਹੈ ਜਾਓ ਗੋਇੰਦਵਾਲ ਸਾਹਿਬ ਨਗਰ ਵਸਾਓ ਬਾਬੇ ਅਮਰਦਾਸ ਨੇ ਗੋਇੰਦਵਾਲ ਸਾਹਿਬ ਨਗਰ ਵਸਾਇਆ ਆਪਣੇ ਪਿੰਡੋਂ ਕਈ ਪਰਿਵਾਰ ਲੈ ਗਏ ਤੇ ਨਾਲ ਉਹ ਬੁੱਢੜੀ ਮਾਈ ਅਮਰੋ ਮਾਈ ਤੇ ਉਹਦੇ ਦੋਤੇ ਭਾਈ ਜੱਠੇ ਨੂੰ ਵੀ ਨਾਲ ਲੈ ਗਏ ਇਤਿਹਾਸ ਕਹਿੰਦਾ ਹੈ ਸੱਤ ਵਰੇ ਫਿਰ ਧੰਨ ਗੁਰੂ ਰਾਮਦਾਸ ਮਹਾਰਾਜ ਗੋਇੰਦਵਾਲ ਸਾਹਿਬ ਨੂੰ ਘੰਗੜੀਆਂ ਵੇਚਦੇ। 21 ਸਾਲ ਦੀ ਉਮਰ ਗੁਜ਼ਰ ਗਈ। ਧੰਨ ਗੁਰੂ ਰਾਮਦਾਸ ਮਹਾਰਾਜ ਜਵਾਨ ਹੋ ਗਏ। ਸਵੇਰੇ ਸ਼ਾਮ ਸੇਵਾ ਕਰਨੀ, ਬਰਤਨ ਮੰਜਣੇ, ਤੱਪੜ ਝਾਣਨੇ, ਦਿਨੇ 2 ਗੇੜੇ, 4 ਗੇੜੇ ਘੰਗੜੀਆਂ ਵੇਚਣ ਦੇ ਗੋਇੰਦਵਾਲ ਦੀਆਂ ਗਲੀਆਂ ਚ ਲਾਉਣੇ, ਕਿਰਤ ਕਰਨੀ। ਸ੍ਰੀ ਗੁਰੂ ਰਾਮਦਾਸ ਮਹਾਰਾਜ ਨੇ ਨਿਤ ਬਖਸ਼ਿਸ਼ ਕਰਨੀ। ਪਿਆਰ ਨਾਲ ਕਹਿਣਾ ਭਾਈ ਜੇਠੇ ਜਦ ਮੇਰਾ ਗੁਰੂ ਨਾਨਕ ਤੇਰੀ ਸੇਵਾ ਪ੍ਰਵਾਨ ਕਰੇ ਪੁੱਤਰ ਤੈਨੂੰ ਗੁਰੂ ਨਾਨਕ ਇੰਨੀ ਨਿਮਰਤਾ ਬਖਸ਼ਿਆ ਕਦੇ ਗੁਰੂ ਰਾਮਦਾਸ ਮਹਾਰਾਜ ਭਾਈ ਜੇਠੇ ਨੇ ਅੱਖਾਂ ਉੱਪਰ ਚੁੱਕ ਕੇ ਨਾ ਵੇਖਿਆ ਅਤ ਦੀ ਨਿਮਰਤਾ ਸੇਵਾ ਕਰਨੀ ਕਿਰਤ ਕਰਨੀ ਇੱਕ ਦਿਨ ਵਕਤ ਆਇਆ ਸ੍ਰੀ ਗੁਰੂ ਅਮਰਦਾਸ ਮਹਾਰਾਜ ਆਪਣੇ ਘਰ ਬੈਠੇ ਨੇ ਕਦੇ ਗੋਇੰਦਵਾਲ ਸਾਹਿਬ ਜਾਇਓ ਆਸਥਾਨ ਬਣੇ ਹੋਏ ਨੇ ਸਾਰੇ ਪਰਵਾਹ ਚ ਬੈਠੇ ਆ ਮਾਤਾ ਮਨਸਾ ਦੇਵੀ ਗੁਰੂ ਅਮਰਦਾਸ ਮਹਾਰਾਜ ਦੇ ਮਹਿਲ ਆਪਣੀਆਂ ਧੀਆਂ ਨੂੰ ਕਹਿੰਦੇ ਨੇ ਨਹੀਂ ਦਾਨੀ ਭਾਨੀ ਤੁਸੀਂ ਅੰਦਰ ਜਾਓ ਅਸੀਂ ਕੋਈ ਗੱਲ ਕਰਨੀ ਹੈ ਧੀਆਂ ਅੰਦਰ ਚਲੀਆਂ ਗਈਆਂ ਮਾਂ ਮਨਸਾ ਦੇਵੀ ਗੁਰੂ ਅਮਰਦਾਸ ਮਹਾਰਾਜ ਨੂੰ ਬੁਲੇ ਕਹਿੰਦੀ ਜੀ ਧੀਆਂ ਵੱਲ ਵੇਖੋ ਸੁਖਨ ਜਵਾਨ ਹੋ ਗਈਆਂ ਨੇ ਕੋਈ ਵਰ ਤੇ ਘਰ ਦੇਖੋ ਇਹਨਾ ਵਾਸਤੇ ਕੱਲ ਨੂੰ ਵਿਆਹਣਾ ਵੀ ਹੈ ਕੋਈ ਰਿਸ਼ਤਾ ਲੱਭੋ ਮੇਰੀ ਦਾਨੀ ਭਾਨੀ ਲਈ ਕੋਈ ਵਰ ਘਰ ਦਾ ਖਿਆਲ ਕਰੋ ਗੁਰੂ ਅਮਰਦਾਸ ਮਹਾਰਾਜ ਬੋਲੇ ਕਹਿੰਦੇ 10 ਤੇਰੀ ਭਾਨੀ ਵਾਸਤੇ ਕਿਹੋ ਜਿਆ ਵਰ ਤੇ ਕਿਹੋ ਜਿਆ ਘਰ ਚਾਹੀਦਾ ਇਤਿਹਾਸ ਲਿਖਿਆ ਮਾਂ ਮਨਸਾ ਦੇਵੀ ਅਜੇ ਸੋਚਣ ਲੱਗੇ ਕਿੱਦਾਂ ਦਾ ਵਰ ਤੇ ਘਰ ਮੇਰੀ ਭਾਨੀ ਵਾਸਤੇ ਚਾਹੀਦਾ ਐਨੇ ਨੂੰ ਗਲੀ ਵਿੱਚੋਂ ਆਵਾਜ਼ ਆਏ ਕੋਈ ਘੁੰਗੜੀਆਂ ਲੈ ਲਓ ਘੁੰਗੜੀਆਂ ਲੈ ਲਓ ਆਵਾਜ਼ ਸੁਣ ਕੇ ਇੱਕ ਲੜਕਾ ਨਿਕਲਿਆ ਕਹਿੰਦੇ ਮਹਾਰਾਜ ਵਰ ਹੋਵੇ ਤਾਂ ਮੇਰੀ ਭਾਨੀ ਵਾਸਤੇ ਜਿੱਠੇ ਵਰਗਾ ਹੋਵੇ ਬੜੀ ਨਿਮਰਤਾ ਵਾਲਾ ਬੱਚਾ ਉੱਚਾ ਨਹੀਂ ਕਦੇ ਬੋਲਦਾ ਸੁਣਿਆ ਸਵੇਰੇ ਸ਼ਾਮ ਤੱਪੜ ਝਾੜਦਾ ਭਾਂਡੇ ਮਾਹਿੰਦਾ ਸੇਵਾ ਕਰਦਾ ਨਜਰਾਂ ਕਦੇ ਉੱਪਰ ਚੁੱਕੀਆਂ ਨਹੀਂ ਵੇਖੀਆਂ ਐਨੀ ਨਿਮਰਤਾ ਤੇ ਮਿੱਠ ਬੋਲਣਾ ਕੋਈ ਬੱਚਾ ਹੋਵੇ ਵਰ ਹੋਵੇ ਤਾਂ ਜੱਠੇ ਵਰਗਾ ਕਹਿੰਦੇ ਗੁਰੂ ਅਮਰਦਾਸ ਮਹਾਰਾਜ ਮਸਤਰਾ ਕੇ ਬੋਲੇ ਕਹਿੰਦੇ ਮਾਨਸਾ ਦੇਵੀ ਜੱਠੇ ਵਰਗਾ ਤਾਂ ਰੱਬ ਨੇ ਸਿਰਫ ਜੱਠਾ ਹੀ ਪੈਦਾ ਕੀਤਾ ਉਹਦੇ ਵਰਗਾ ਨਾ ਦੁਨੀਆ ਵਿੱਚ ਕੋਈ ਹੋਇਆ ਤੇ ਨਾ ਹੋਣਾ ਮਾ ਮਨਸਾ ਦੇਵੀ ਹੱਥ ਜੋੜ ਬੋਲੇ ਕਹਿੰਦੇ ਨਾ ਨਾ ਮਹਾਰਾਜ ਮੇਰੀ ਭਾਨੀ ਵਾਸਤੇ ਜੇਠੇ ਦਾ ਘਰ ਮਹਾਰਾਜ ਵਰਤ ਤਾਂ ਠੀਕ ਹੈ ਪਰ ਘਰ ਠੀਕ ਨਹੀਂ ਕਹਿੰਦੇ ਕਿਉਂ ਕਹਿੰਦੇ ਮਹਾਰਾਜ ਉਹ ਕੁੱਲੀ ਕੰਨਿਆਂ ਦੀ ਛਣ ਵਿੱਚ ਰਹਿੰਦੇ ਨੇ ਉਹਦਾ ਮਾ ਪਿਓ ਨਹੀਂ ਲੋਕ ਉਹਨੂੰ ਜ਼ਤੀਮ ਕਹਿੰਦੇ ਨੇ ਘੁੰਗਣੀਆਂ ਵੇਚਣ ਵਾਲਾ ਕਹਿੰਦੇ ਨੇ ਮਹਾਰਾਜ ਮੇਰੀ ਭਾਨੀ ਵਾਸਤੇ ਘਰ ਠੀਕ ਨਹੀਂ ਵਰਤ ਤੇ ਠੀਕ ਹੈ ਪਰ ਘਰ ਵਧੀਆਂ ਨਹੀਂ ਸ੍ਰੀ ਗੁਰੂ ਅਮਰਦਾਸ ਮਹਾਰਾਜ ਬੋਲੇ ਕਹਿੰਦੇ ਮਨਸਾ ਦੇਵੀ ਮੇਰੀਆਂ ਨਜ਼ਰਾਂ ਨਾਲ ਵੇਖ ਜੇਠੇ ਦੇ ਘਰ ਨੂੰ ਤੂੰ ਦੁਨੀਆ ਦੀ ਨਜ਼ਰ ਨਾਲ ਵੇਖਦੀ ਹੈ ਜੇਠੇ ਦਾ ਘਰ ਸ਼ੰਨ ਜੇ ਲੱਗਦਾ ਤੂੰ ਦੁਨੀਆ ਦੀ ਨਜ਼ਰ ਨਾਲ ਵੇਖਦੀ ਹੈ ਜੇਠੇ ਦਾ ਘਰ ਇੱਕ ਕੁੱਲੀ ਤੇ ਸ਼ੰਨ ਲੱਗਦਾ ਮੇਰੀਆਂ ਨਜ਼ਰਾਂ ਨਾਲ ਵੇਖ ਜੇਠੇ ਦਾ ਘਰ ਮੈਨੂੰ ਸੁਨਹਿਰੀ ਮੰਦਰ ਨਜ਼ਰ ਆਵੇ ਤੂੰ ਕਹਿੰਨੀ ਹੈ ਘਰ ਛੋਟਾ ਨਹੀਂ ਮਨਸਾ ਦੇਵੀ ਐਸ ਨਜ਼ਰ ਨਾਲ ਵੇਖ ਮੈਨੂੰ ਇਸ ਤਰ੍ਹਾਂ ਪ੍ਰਤੀਤ ਹੁੰਦਾ ਇੱਕ ਦਿਨ ਜੇਠੇ ਦਾ ਘਰ ਇੰਨਾ ਵੱਡਾ ਬਣਨਾ ਕੁੱਲ ਦੁਨੀਆ ਕਹੇਗੀ ਡਿਠੇ ਸਭ ਮੇ ਥਾਮ ਨਹੀਂ ਤਦ ਜਿਹੜਾ ਵੱਧੋਂ ਪੁਰਖ ਵਿਧਾਤੇ ਤਾਂ ਤੂੰ ਸੋਹਿਆ ਵਸ ਨਹੀਂ ਸਕਣਾ ਪਾਰ ਅਨੂਪ ਰਾਮਦਾਸ ਪਰ ਹਰ ਹਾਂ ਨਾਨਕ ਕਸਮ ਲ ਜਾਏ ਨਾ ਹੈ ਰਾਮ ਦਾਸ ਸਰ ਕਹਿੰਦੇ ਦੁਨੀਆ ਦੀ ਨਜ਼ਰ ਵਿੱਚ ਜਿੱਠੇ ਦੇ ਸਿਰ ਤੇ ਘੁੰਗਣੀਆਂ ਦਾ ਛੱਪ ਹੈ ਮਨਸਾ ਦੇਵੀ ਮੇਰੀ ਨਜ਼ਰ ਨਾਲ ਵੇਖ ਜਿੱਠੇ ਦੇ ਸਿਰ ਤੇ ਸ਼ਾਭਾ ਨਹੀਂ ਸੁਨਹਿਰੀ ਸ਼ਤਰ ਝੂਲਦਾ ਏਕ ਦਿਨ ਇਹਨੇ ਸੋਢੀ ਸੁਲਤਾਨ ਪਾਦਸ਼ਾਹ ਬਣਨੇ ਦੁਨੀਆ ਇਹਨੂੰ ਹੱਥ ਜੋੜ ਕੇ ਕਹੇਗੀ ਬੈਠਾ ਸੋਢੀ ਪਾਦਸ਼ਾਹ RAMਦਾ ਸਤ ਗੁਰੂ ਕਹਾਵੇ ਸਾਥ ਸੰਗਤ ਮਾਂ ਮਨਸਾ ਦੇਵੀ ਨੇ ਹੱਥ ਜੋੜ ਕੇ ਕਿਹਾ ਮਹਾਰਾਜ ਜੇ ਤੁਹਾਨੂੰ ਸੱਚ ਪਾਉਂਦਾ ਹੈ ਮਹਾਰਾਜ ਭਾਨੀ ਢੋਡੀ ਵੀ ਧੀ ਐ ਮਹਾਰਾਜ ਜੇ ਤੁਹਾਨੂੰ ਚੰਗਾ ਫਿਰ ਕਰ ਦਿਓ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਨੇ ਰਿਸ਼ਤਾ ਕਰ ਦਿੱਤਾ ਕੁਝ ਦਿਨਾਂ ਵਿੱਚ ਗੁਰੂ ਅਮਰਦਾਸ ਮਹਾਰਾਜ ਨੇ ਅਨੰਦ ਪੜਾ ਕੇ ਸ਼ਾਦੀ ਕਰ ਦਿੱਤੀ ਸੰਗਤ ਵਿੱਚ ਦੂਰ ਦੂਰ ਤੱਕ ਰੌਲਾ ਪੈ ਗਿਆ ਲਾਹੌਰ ਦਾ ਯਤੀਮ ਅਨਾਥ ਹਰਦਾਸ ਦਾ ਪੁੱਤਰ ਜਿਹਦੇ ਮਾਪਿਓ ਮਰ ਗਏ ਸਨ ਗੁਰੂ ਅਮਰਦਾਸ ਨੇ ਦਾਮਾਦ ਬਣਾ ਲਿਆ ਗੁਰੂ ਰਾਮਦਾਸ ਮਹਾਰਾਜ ਭਾਈ ਜੇਠਾ ਗੁਰੂ ਅਮਰਦਾਸ ਜੀ ਦੇ ਦਾਮਾਦ ਬਣ ਗਏ ਪਰ ਸੇਵਾ ਕਰਨੀ ਛੱਡੀ ਨਹੀਂ ਦਾਮਾਦ ਬਣ ਗਏ ਝਾੜੂ ਦੇਣਾ ਛੱਡਿਆ ਨਹੀਂ ਦਾਮਾਦ ਬਣ ਗਏ ਤੱਪੜ ਝਾੜਨੇ ਭਾਂਡੇ ਮਾਂਜਣੇ ਤਿਆਗੇ ਨਹੀਂ ਸਾਥ ਸੰਗਤ ਇੱਥੇ ਮਨ 'ਚ ਝਾਤ ਮਾਰਿਓ ਮੜਾ ਜੇ ਬੰਦੇ ਦੀ ਅਮੀਰ ਰਿਸ਼ਤੇਦਾਰੀ ਨਾਲ ਰਿਸ਼ਤਾ ਬਣਦਾ ਨਾ ਉਹਦਾ ਐਟੀਟਿਊਡ ਚੇਂਜ ਹੋ ਜਾਂਦਾ ਕਿਸੇ ਬੰਦੇ ਨੂੰ ਸਹੁਰਿਆਂ ਵੱਲੋਂ ਜਾਇਦਾਦ ਆਉਣ ਦੀ ਆਸ ਹੋ ਜਾਏ ਕਿ ਸੌਹਰਿਆਂ ਵਾਲੀ ਜ਼ਮੀਨ ਵੀ ਮੈਨੂੰ ਆਉਣੀ ਐ ਫਿਰ ਉਹਦੀ ਹਾਲਤ ਦਾ ਵੇਖੋ ਕਿਵੇਂ ਤੁਰਦਾ ਦੁਨੀਆ 'ਚ ਉਹਦਾ ਬਹਿਣਾ ਉੱਠਣਾ ਸਭ ਕੁਝ ਬਦਲ ਜਾਂਦਾ ਐ ਪਰ ਮਾਫ ਕਰਿਓ ਸੌ ਵਿੱਚੋਂ 99 ਬੰਦੇ ਮੈਂ ਇੰਨੀ ਉਮਰ 'ਚ ਤਜਰਬਾ ਵੇਖਿਆ ਹੈ ਜਿਨ੍ਹਾਂ ਨੇ ਸੌਹਰਿਆਂ ਦੀ ਜ਼ਾਇਦਾਤ ਉੱਤੇ ਮਾੜੀ ਅੱਖ ਰੱਖ ਕੇ ਐਸ਼ ਪ੍ਰਸਤੀ ਕੀਤੀ ਮਾਫ ਕਰਿਓ ਉਹ ਸੌਹਰਿਆਂ ਦੀ ਵੀ ਗਵਾ ਗਏ ਆਪਣੀ ਵੀ ਨਾਲ ਰੋੜ ਕੇ ਲੈ ਗਏ ਉਹਨਾਂ ਦੀ ਆਪਣੀ ਵੀ ਨਹੀਂ ਬਚੀ ਇਸ ਲਈ ਇਹ ਜ਼ਿੰਦਗੀ ਵਿੱਚ ਮਾਨ ਹੰਕਾਰ ਕਰਨਾ ਕਿ ਮੇਰੇ ਰਿਸ਼ਤੇਦਾਰ ਵੱਡੇ ਨੇ ਇਹ ਬਹੁਤ ਵੱਡੀ ਭੁੱਲ ਹੈ ਸਿੱਖਾ ਕਦੇ ਨਿਮਰਤਾ ਨਾ त्याਗੇ ਗੁਰੂ ਰਾਮਦਾਸ ਮਹਾਰਾਜ ਦਾ ਮਾਧ ਬਣ ਕੇ ਗੁਰੂ ਅਮਰਦਾਸ ਪਿਤਾ ਜੀ ਨੇ ਪਰ ਮਨ ਵਿੱਚ ਭੋਰਾ ਮਾਣ ਨਾ ਆਇਆ ਤੱਪੜ ਝਾੜਨੇ ਨਹੀਂ ਛੱਡੇ ਝਾੜੂ ਤੇ ਦੇਣਾ ਨਹੀਂ ਛੱਡਿਆ ਬਰਤਨ ਮਾਂਜੜੇ ਨਹੀਂ त्याਗੇ ਸਾ ਸੰਗਤ ਇੱਕ ਦਿਨ ਸੋਡੀਆਂ ਦੇ ਬਜ਼ੁਰਗ ਕਿਤੇ ਗੋਇੰਦਵਾਲ ਸਾਹਿਬ ਆਏ ਲਾਹੌਰ ਤੋਂ ਚੱਲ ਕੇ ਭਾਈ ਸੰਤੋਖ ਸਿੰਘ ਹੋਰਾਂ ਗੁਰਪ੍ਰਤਾਪ ਸੂਰ ਗ੍ਰੰਥ ਵਿੱਚ ਪ੍ਰਸੰਗ ਲਿਖਿਆ ਹੈ ਕਹਿੰਦੇ ਉਹ ਬਜ਼ੁਰਗ ਆਏ ਬੜੀ ਾਕੜ ਨਾਲ ਪੁੱਛਦੇ ਭਈ ਪਤਾ ਲੱਗਾ ਸਾਡਾ ਭਤੀਜਾ ਦਮਾਦ ਹੈ ਗੁਰੂ ਅਮਰਦਾਸ ਮਹਾਰਾਜ ਦਾ ਕਿਉਂਕਿ ਸਾਧ ਸੰਗਤ ਲੜਕੇ ਵਾਲਿਆਂ ਦਾ ਤਰੀਕਾ ਹੀ ਵੱਖਰਾ ਹੁੰਦਾ ਹੈ ਇਹ ਸਮਾਜ ਵਿੱਚ ਹੁਣ ਤੱਕ ਰਿਹਾ ਹੁਣ ਥੋੜਾ ਜਿਹਾ ਫਰਕ ਮਿਲਣਾ ਸ਼ੁਰੂ ਹੋਇਆ ਹੈ ਬੱਚੀਆਂ ਪੜ ਲਿਖ ਗਈਆਂ ਨੇ ਹੁਣ ਤੇ ਇਹ ਸੱਚ ਹੈ 80% ਲੋਕ ਧੀਆ ਕਰਕੇ ਵਿਦੇਸ਼ ਵਿੱਚ ਗਏ ਨੇ ਧੀਆ ਕਰਕੇ ਸਾਥ ਸੰਗਤ ਮੁੰਡੇ ਵਾਕੇ ਬਾਹਰ ਗਏ ਨੇ ਨਹੀਂ ਤੇ ਇੱਥੇ ਤੁਰੇ ਫਿਰਨਾ ਸੀ ਇਸ ਲਈ ਹੁਣ ਮਾਨ ਸਤਕਾਰ ਵਧਿਆ ਨਹੀਂ ਤੇ ਪਹਿਲਾਂ ਲੜਕੇ ਵਾਲਿਆਂ ਦਾ ਰੋਬ ਅਲੱਗ ਲੜਕੀ ਵਾਲਿਆਂ ਨੂੰ ਉਹੀ ਨੀਵਾਂ ਰੱਖਣਾ ਜਦੋਂ ਲਾਹੌਰ ਦੇ ਸੋਢੀ ਆਏ ਉਹ ਬਜ਼ੁਰਗ ਚਿੱਟੇ ਕੁਰਤੇ ਤੇ ਜਾਦਰੇ ਬੰਨੇ ਹੋਏ ਆਪਸ ਵਿੱਚ ਗੱਲਾਂ ਕਰਦੇ ਸਾਡੇ ਹਰ ਦਾਸ ਦਾ ਲੜਕਾ ਵਿਆਹਿਆ ਹੈ ਸਾਡਾ ਮਾਨ ਸਤਕਾਰ ਵੱਖਰਾ ਹੀ ਹੋਣਾ ਜਾ ਕੇ ਪੁੱਛਦੇ ਕਹਿੰਦੇ ਭਾਈ ਸਾਡਾ ਭਤੀਜਾ ਵਿਆਹਿਆ ਹੋਇਆ ਗੁਰੂ ਅਮਰਦਾਸ ਮਹਾਰਾਜ ਦੇ ਉਹਦਾ ਨਾਮ ਹੈ ਜੇਠਾ ਕਿੱਥੇ ਮਿਲੇਗਾ ਜਿਹਨੂੰ ਪੁੱਛਿਆ ਉਹਨਾਂ ਕਹਿੰਦੇ ਅੱਛਾ ਜੀ ਭਾਈ ਜੇਠਾ ਜੀ ਨੂੰ ਮਿਲਣਾ ਕਹਿੰਦੇ ਹਾਂ ਸਾਡਾ ਭਤੀਜਾ ਲੱਗਦਾ ਗੁਰੂ ਅਮਰਦਾਸ ਮਹਾਰਾਜ ਦਾ ਦਮਾਦ ਹੈ ਜਿੱਦਣ ਮਾਂ ਪਿਓ ਮੁੱਕ ਗਏ ਉਸ ਦਿਨ ਕਿਸੇ ਨੇ ਭਤੀਜਾ ਨਹੀਂ ਕਿਹਾ ਅੱਜ ਵਡਿਆਈ ਮਿਲ ਗਈ ਅੱਜ ਸਭ ਪਤੀਜਾ ਕਹਿਣ ਲੱਗ ਪਏ ਇਹ ਦੁਨੀਆ 'ਚ ਹੁੰਦਾ ਸਾਥ ਸੰਗਤ ਤੇ ਤਾਂ ਪਾਤਸ਼ਾਹ ਨੇ ਲਿਖ ਕੇ ਦਿੱਤਾ ਨਾ ਵੇ ਸੁੱਖ ਮੈਂ ਆਣ ਬਹੁਤ ਮਿਲ ਬੈਠਤ ਰਹਿਤ ਚਹੂੰ ਦਿਸ ਘੇਰੈ ਵਿਪਤ ਪਰੀ ਸਭੀ ਸੰਗ ਛੜ ਕੋ ਨ ਆਵਤ ਨਿਰ ਕਹਿੰਦੇ ਸਾਡਾ ਪਤੀਜਾ ਲੱਗਦਾ ਜੇਠਾ ਉਹ ਸਿੱਖ ਕਹਿੰਦਾ ਅੱਛਾ ਜੀ ਭਾਈ ਜੇਠਾ ਜੀ ਨੂੰ ਮਿਲਣਾ ਹੈ ਕਹਿੰਦੇ ਹਾਂ ਉਹ ਸਾਹਮਣੇ ਤੁਰੇ ਆਉਂਦੇ ਨੇ ਟੋਕਰੀ ਹੱਥ ਵਿੱਚ ਐ ਮਿੱਟੀ ਨਾਲ ਕੱਪੜੇ ਲਿਬੜੇ ਨੇ ਗੋਇੰਦਵਾਲ ਸਾਹਿਬ ਬੋਲੀ ਸਾਹਿਬ ਦੀ ਸੇਵਾ ਚੱਲਦੀ ਐ ਦਿਨ ਰਾਤ ਸੇਵਾ ਕਰਨ ਵਾਲੇ ਭਾਈ ਜੇਠਾ ਕੱਪੜੇ ਦਾੜਾ ਮਿੱਟੀ ਨਾਲ ਭਰੇ ਐ ਤੇ ਕਹਿੰਦੇ ਜੀ ਉਹ ਜੇਠਾ ਆਉਂਦਾ ਇੱਕ ਬਜ਼ੁਰਗ ਬੋਲਿਆ ਕਹਿੰਨਾ ਲੋ ਕਹਿ ਲੋ ਸਾਡਾ ਭਤੀਜਾ ਐ ਆ ਸਹੁਰਿਆਂ ਦੇ ਘਰ ਟੋਪਰੀ ਢੋਂਦਾ ਐ ਸਹੁਰਿਆਂ ਦੇ ਘਰ ਝਾੜੂ ਦਿੰਦਾ ਐ ਬਰਤਨ ਮਾਹਿੰਦਾ ਐ ਇਨੇ ਤਾਂ ਸੋਡੀਆਂ ਦਾ ਸਿਰ ਹੀ ਨੀਵਾ ਕਰਦਾ ਸੋਡੀਆਂ ਦੀ ਨੱਕ ਘਟਾ ਦਿੱਤੀ ਇੰਨੇ ਨੂੰ ਭਾਈ ਜੇਠਾ ਆ ਗਏ ਇੱਕ ਬਜ਼ੁਰਗ ਬੋਲਿਆ ਉਹ ਕਾਕਾ ਅਸੀਂ ਤੇਰੇ ਪਿਤਾ ਹਰਦਾਸ ਸੋਢੀ ਦੇ ਭਰਾ ਲੱਗਦੇ ਹਾਂ ਗੁਰੂ ਰਾਮਦਾਸ ਮਹਾਰਾਜ ਜੀ ਨੇ ਅਦਬ ਕੀਤਾ ਮੇਰੇ ਤਾਏ ਚਾਚੇ ਆਏ ਨੇ ਅਦਬ ਨਾਲ ਹੱਥ ਜੋੜਿਆ ਇੱਕ ਬਜ਼ੁਰਗ ਬੋਲਿਆ ਓਏ ਜੇਠੇ ਸੋਡੀਆਂ ਦੀ ਕੁੱਲ ਵਿੱਚ ਤਾਂ ਕੋਈ ਨਲਾਇਕ ਤੋਂ ਨਲਾਇਕ ਬੱਚਾ ਜਨਮ ਲਏ ਉਹ ਵੀ ਕਦੇ ਸਹਰਿਆਂ ਦੇ ਘਰ ਨੌਕਰੀ ਨਹੀਂ ਕਰਦਾ ਸਹਰਿਆਂ ਦੀ ਚੱਕਰੀ ਨਹੀਂ ਕਰਦਾ ਸਹਰਿਆਂ ਦੇ ਟੋਕਰੀ ਨਹੀਂ ਢੋਂਦਾ ਉਹ ਤੂੰ ਤੇ ਸਾਡੀ ਨੱਕ ਹੀ ਕਟਾ ਕੇ ਰੱਖੀ ਤੂੰ ਤੇ ਅਪਹਾਗਾ ਹੀ ਨਹੀਂ ਜੰਮਿਆ ਤੂੰ ਤੇ ਸਾਡੀ ਕੁੱਲ ਦੀ ਨੱਕ ਕਟਾ ਕੇ ਰੱਖ ਇੰਨੇ ਨੂੰ ਸ੍ਰੀ ਗੁਰੂ ਅਮਰਦਾਸ ਮਹਾਰਾਜ ਬਾਬਾ ਬੁੱਢਾ ਸਾਹਿਬ ਗੁਰੂ ਦੇ ਸਿੱਖਾ ਗਏ ਆਉਂਦਿਆਂ ਗੁਰੂ ਅਮਰਦਾਸ ਮਹਾਰਾਜ ਨੇ ਕੰਡ ਤੇ ਹੱਥ ਧਰ ਕੇ ਕਿਹਾ ਸਾਡੇ ਜਿੱਠੇ ਨੂੰ ਕੀ ਕਹਿੰਦੇ ਹੋ ਬਜ਼ੁਰਗ ਉਹ ਬਜ਼ੁਰਗ ਬੋਲੇ ਕਹਿੰਦੇ ਮਹਾਰਾਜ ਇਹ ਤਾਂ ਚਲੋ ਮੰਨਿਆ ਇਹਨੂੰ ਇੰਨੀ ਸਮਝ ਨਹੀਂ ਬੱਚਾ ਤੁਸੀਂ ਤਾਂ ਸਿਆਣੇ ਹੋ ਜੁਵਾਈਆਂ ਕੋਲੋਂ ਕੌਣ ਕੰਮ ਕਰਾਉਂਦਾ ਇਹਨੇ ਸੋਡੀਆਂ ਦੀ ਨੱਕ ਘਟਾ ਕੇ ਰੱਖਦੀ ਜੋ ਬਜ਼ੁਰਗਾਂ ਨੇ ਬੋਲੇ ਉਹ ਭਾਈ ਸੰਤੋਖ ਸਿੰਘ ਹਰਾਂ ਗੁਰਪ੍ਰਤਾਪ ਸੂਤ ਗ੍ਰੰਥਾ ਵਿੱਚ ਲਿਖਿਆ ਹੈ ਕਹਿੰਦੇ ਉਹ ਬਜ਼ੁਰਗ ਬੋਲੇ ਕਿ ਇਹ ਜਿਹੜਾ ਸਾਡੀ ਵੰਸ਼ ਵਿੱਚ ਜਨਮਿਆ ਜਦ ਇਹ ਜਨਮੋਂ ਵੰਸ ਹਮਾਰੇ ਲਾਜ ਗਵਾਈ ਸਰਵ ਪ੍ਰਕਾਰ ਸਾਡੀ ਵੰਸ਼ੇ ਚ ਜੰਮਿਆ ਇਹਨੇ ਤਾਂ ਲਾਜ ਹੀ ਗਵਾਤੀ ਸਾਡੀਆਂ ਦੀ ਪਿਤ ਕੇ ਮਰੇ ਸਦਨ ਕੋ ತ್ಯਾਕਾ ਪਿਓ ਮੁੱਕਿਆ ਤੇ ਨਾਨੀ ਨਾਲ ਆ ਗਿਆ ਸਾਨੂੰ ਖੁਸ਼ੀ ਹੋਈ ਵੇ ਚਲੋ ਤਹਾਵ ਯੋ ਹੋਇਆ ਗੁਰੂ ਅਮਰਦਾਸ ਮਹਾਰਾਜ ਦਾ ਦਮਾਦ ਬਣਿਆ ਪਰ ਆ ਕੁਝ ਵੇਖਿਆ ਇਸਨੇ ਤੋਂ ਸਿਰ ਮਾਟੀ ਬਾਈ ਤੁਮ ਤੋਂ ਸਤਗੁਰ ਹੋ ਉਚਾਈ ਮਹਾਰਾ ਤੁਸੀਂ ਤਾਂ ਵੱਡੇ ਸੀ ਇਹ ਦਮਾਦ ਜਵਾਈ ਰਖੇ ਇਹ ਘਰ ਵਿੱਚ ਨੌਕਰੀ ਕਰਦਾ ਟੋਕਰੀ ਢੋਂਦਾ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਨੇ ਅੱਖਾਂ ਭਰ ਕੇ ਰੋਂਦੇ ਹੋਏ ਭਾਈ ਜੇਠੇ ਦੇ ਹੰਝੂ ਪੁੰਝੇ ਘੁੱਟ ਕੇ ਗਲ ਬਕੜੀ ਵਿੱਚ ਲੈ ਕੇ ਕਿਹਾ ਬਜ਼ੁਰਗੋ ਜੇਠੇ ਨੇ ਤੁਹਾਡੀ ਕੁੱਲ ਦੀ ਨੱਕ ਨਹੀਂ ਘਟਾਈ ਜੇਠੇ ਨੇ ਤੁਹਾਡੀ ਕੁੱਲ ਨੀਵੀਂ ਨਹੀਂ ਕੀਤੀ ਜੇ ਸੱਚ ਪੁੱਛਦੇ ਹੋ ਇਹ ਸਹਰਿਆਂ ਦੇ ਘਰ ਟੋਕਰੀ ਨਹੀਂ ਢੋਂਦਾ ਇਹ ਗੁਰੂ ਨਾਨਕ ਦੇ ਘਰ ਟੋਕਰੀ ਢੋਂਦਾ ਇਹ ਸਹਰਿਆਂ ਦੇ ਵਰਤਨ ਨਹੀਂ ਮਾਜਦਾ ਇਹ ਗੁਰੂ ਨਾਨਕ ਦੀ ਸੰਗਤ ਦੇ ਵਰਤਨ ਮਾਜਦਾ ਤੇ ਇਹਨੇ ਪਤਾ ਕਿੰਨਾ ਮਾਣ ਖੱਟ ਲਿਆ ਤੁਸੀਂ ਕਹਿੰਦੇ ਹੋ ਸੋਡੀਆਂ ਦੀ ਕੁੱਲ ਦੀ ਨੱਕ ਘਟਾਤੀ ਸੱਚ ਪੁੱਛਦੇ ਹੋ ਅਸਲੀਅਤ ਇਹ ਹੈ ਜੇ ਤੁਹਾਡੀ ਕੁੱਲ ਵਿੱਚ ਜੇਠਾ ਜਨਮ ਨਾ ਲੈਂਦਾ ਤੁਹਾਡੀ ਕੁੱਲ ਦੇ ਪਿਤਰਾਂ ਨੇ ਨਰਕਾਂ ਵਿੱਚ ਹੀ ਸੜਨਾ ਸੀ ਇਹਨੇ ਤੁਹਾਡੇ ਪਿਤਰ ਵੀ ਤਾਰ ਦਿੱਤੇ ਇਹ ਪਿਤਰੀ ਹੋਏ ਉਧਾਰੋ ਵਾਲੀ ਬਖਸ਼ਿਸ਼ ਲੈ ਕੇ ਆਇਆ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਬੋਲੇ ਕਹਿੰਦੇ ਜੇ ਇਹ ਨਾ ਜਨਮ ਹੋ ਬੰਸ ਤੁਮਾਰੇ ਗਿਰਤ ਨਰਕ ਮੈਂ ਪਿਤਰ ਤੇਮਾਰੇ ਟੋਡੇ ਤਾਂ ਪਿਤਰ ਵੀ ਨਰਕਾਂ ਚ ਪੈਣੇ ਸੀ ਸੋਡਿਓ ਇਹਨੇ ਤੁਹਾਡੀ ਕੁੱਲ ਉੱਚੀ ਕਰ ਦਿੱਤੀ ਇੱਕ ਦਿਨ ਵੇਖਿਓ ਕੁੱਲ ਦੁਨੀਆ ਕਹੇਗੀ ਬੈਠਾ ਸੋਢੀ ਬਾਤ ਸ਼ਾ ਰਾਮਦਾਸ ਸਤਗੁਰੂ ਕਹਾਵੇਂ ਅਗਲੇ ਦਿਨ ਗੁਰੂ ਅਮਰਦਾਸ ਮਹਾਰਾ ਨੇ ਫੈਸਲਾ ਲੈ ਲਿਆ ਦੋ ਥੜਿਆਂ ਦੀ ਘਟਨਾ ਤੋਂ ਬਾਅਦ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆ ਨੇ ਬਚਨ ਕਹਿ ਬਾਬਾ ਬੁੱਢਾ ਸਾਹਿਬ ਬੋਲੀ ਦੇ ਜਲ ਨਾਲ ਜੇਠੇ ਨੂੰ ਕਹੋ ਇਸ਼ਨਾਨ ਕਰੇ ਆ ਸਾਡਾ ਚੋਲਾ ਲੈ ਜਾਓ ਜੇਠੇ ਨੂੰ ਪਹਿਨਾ ਕੇ ਲੈ ਕੇ ਆਓ ਮਹਾਰਾਜ ਸਤਿਵੰਜਾ ਬਾਬਾ ਬੁੱਢਾ ਸਾਹਿਬ ਚੋਲਾ ਲੈ ਗਏ ਜਾ ਕੇ ਕਹਿੰਦੇ ਨੇ ਜੇਠਾ ਜੀ ਤੁਹਾਨੂੰ ਗੁਰੂ ਅਮਰਦਾਸ ਦਾ ਹੁਕਮ ਹੈ ਇਸ਼ਨਾਨ ਕਰਕੇ ਆ ਚੋਲਾ ਪਾਓ ਬੋਲੀ ਨੇ ਜਲ ਨਾਲ ਇਸ਼ਨਾਨ ਕਰਕੇ ਝੋਲਾ ਪਹਿਨਿਆ ਝੋਲਾ ਪਹਿਨ ਕੇ ਦਸਤਾਰਾਂ ਸਜਾ ਕੇ ਗੁਰੂ ਅਮਰਦਾਸ ਮਹਾਰਾਜ ਦਾ ਹੁਕਮ ਸੀ ਦਰਬਾਰ ਵਿੱਚ ਲੈ ਕੇ ਆਓ ਜਦੋਂ ਬਾਬਾ ਬੁੱਢਾ ਸਾਹਿਬ ਦਰਬਾਰ ਵਿੱਚ ਲੈ ਕੇ ਆਏ ਨਾ ਭਾਈ ਜੇਠਾ ਜੀ ਨੂੰ ਤੇ ਸਾਧ ਸੰਗਤ ਸਾਹਮਣੇ ਵੇਖਿਆ ਗੁਰੂ ਅਮਰਦਾਸ ਜੀ ਦਾ ਤਖਤ ਖਾਲੀ ਹੈ ਅੱਜ ਗੁਰੂ ਤਖਤ ਤੇ ਕਿਉਂ ਨਹੀਂ ਬੈਠਾ ਅੱਜ ਸ੍ਰੀ ਗੁਰੂ ਅਮਰਦਾਸ ਮਹਾਰਾਜ ਤੇ ਤਖਤ ਤੇ ਨਹੀਂ ਅਜ ਗੁਰੂ ਅਮਰਦਾਸ ਮਹਾਰਾਜ ਭੋਇ ਸੰਗਤ ਵਿੱਚ ਬੈਠੇ ਨੇ ਜਦੋਂ ਭਾਈ ਜੇਠਾ ਆਏ ਗੁਰੂ ਅਮਰਦਾਸ ਮਹਾਰਾਜ ਉੱਠ ਕੇ ਖਲੋ ਗਏ ਅਦਮ ਨਾਲ ਭਾਈ ਜੇਠੇ ਨੂੰ ਬਾਹੋਂ ਪਕੜ ਕੇ ਲੈ ਗਏ ਤੇ ਹੁਕਮ ਕਰਕੇ ਕਹਿੰਦੇ ਨੇ ਭਾਈ ਜੇਠਾ ਤੂੰ ਧੰਨ ਗੁਰੂ ਰਾਮਦਾਸ ਹੋਇਆ ਆ ਇਸ ਤਖਤ ਤੇ ਬੈਠ ਤੇਰੇ ਅੰਦਰ ਉਹ ਥੜਾ ਬਣ ਗਿਆ ਜੇ ਤੂੰ ਗੁਰੂ ਅਮਰਦਾਸ ਨੇ ਹੁਣ ਰੋਜ ਬੋਲਣ ਆ ਤੈਨੂੰ ਤਖਤ ਤੇ ਬਿਠਾਵਾਂ ਬਾਹੋਂ ਪਕੜ ਕੇ ਤਖਤ ਤੇ ਬਿਠਾਇਆ ਕੋਲ ਖਲੋ ਕੇ ਹੁਕਮ ਕੀਤਾ ਸਭ ਪੁੱਤ ਭਾਈ ਭਤੀਜੇ ਉੱਠ ਕੇ ਖੜੇ ਹੋ ਗੋ ਸੰਗਤ ਨੂੰ ਨਹੀਂ ਢਾਲਿਆ ਪਹਿਲਾਂ ਪਹਿਲਾਂ ਗੁਰੂ ਅਮਰਦਾਸ ਮਹਾਰਾਜ ਨੇ ਸੰਗਤ ਨਹੀਂ ਉਠਾਈ ਪਹਿਲਾਂ ਆਪ ਮੱਥਾ ਟੇਕ ਪਰ ਕਰਮਾਂ ਕੀਤੀ ਫਿਰ ਕਿਆ ਸਭ ਪੁੱਤ ਸਿੱਖ ਬੰਦਪ ਪੁੱਤ ਭਾਈ ਮੇਰੇ ਭਰਾ ਭਤੀਜੇ ਪੁੱਤਰਾਂ ਨੂੰ ਕਿਹਾ ਉੱਠ ਹੋ ਵੀ ਉੱਠ ਕੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਮੱਥਾ ਟਿਕੋ ਗੁਰੂ ਰਾਮਦਾਸ ਨੂੰ ਆਪਣੇ ਵੱਡੇ ਪੁੱਤਰ ਨੂੰ ਕਹਿੰਦੇ ਮੋਰੀ ਪੁੱਤਰ ਮਨ ਚੇ ਨਾ ਲਿਆਈ ਭਾਈ ਜੇਠਾ ਤਾਂ ਮੇਰਾ ਜੀਜਾ ਹੀ ਲੱਗਦਾ ਹੈ ਭਾਈ ਜੇਠਾ ਤਾਂ ਮੇਰੀ ਭੈਣ ਦਾ ਘਰ ਵਾਲਾ ਭਣੋਇਆ ਹੀ ਸਾਡਾ ਲੱਗਦਾ ਹੈ ਕਹਿੰਦੇ ਨਹੀਂ ਹੁਣ ਭਾਈ ਜੇਠਾ ਗੁਰੂ ਰਾਮਦਾਸ ਹੋ ਗਏ ਪੁੱਤਰ ਗੁਰੂ ਰਾਮਦਾਸ ਜਾਣ ਕੇ ਮੱਥਾ ਟੇਕ ਭਾਈ ਜੇਠੇ ਨੂੰ ਤੇ ਗੁਰੂ ਰਾਮਦਾਸ ਦੇ ਚਰਨਾਂ 'ਚ ਮੱਥਾ ਟੇਕੋ ਜਾਓ ਜੋ ਮੰਗੋਗੇ ਅੱਜ ਤੁਹਾਨੂੰ ਉਹ ਮਿਲਣਾ ਇਹ ਗੱਲ ਗੁਰੂ ਅਮਰਦਾਸ ਜੀ ਨੇ ਕਹੀ ਤੇ ਨਾਲ ਮਹਾਰਾਜ ਨੇ ਐਲਾਨ ਕੀਤਾ ਅੱਜ ਜੋ ਜੋ ਮੱਥਾ ਟੇਕ ਕੇ ਮੰਗੋਗੇ ਉਹ ਮਿਲਨੇ ਪੁੱਤ ਧਨ ਖੜ ਲਕshmi ਹਰ ਮੇਲੇ ਹਰ ਨਿਸਤਾਰੇ ਕਹਿੰਦੇ ਜੋ ਮਨ ਅੰਦਰ ਸ਼ਰਧਾ ਪ੍ਰੇਮ ਰੱਖ ਕੇ ਅੱਜ ਮੱਥਾ ਟੇਕੋਗੇ ਭਾਈ ਕਾਰਜ ਸਭ ਸਵਾਰੇ ਜੋ ਸੇਵਾ ਕਰੇ ਪੂਰੇ ਸਤਿਗੁਰੂ ਕੇ ਤੇ ਸਕਾਰਜ ਸਭ ਸਵਾਰੇ ਤੁਹਾਡੇ ਸਭ ਕਾਰ ਸਵਰਨਗੇ ساری ਸੰਗਤ ਉੱਠੀ ਬੋੜੀ ਲੰਬੀ ਕਤਾਰ ਲੱਗ ਗਈ ਸਾਧ ਸੰਗਤ ਡੇੜ ਘੜੀ ਤੋਂ ਵੱਧ ਸਮਾਂ ਇਤਿਹਾਸ ਵਿੱਚ ਤਾਂ ਇੱਕ ਪਹਿਰ ਲਿਖਿਆ ਹੋਇਆ ਕਈਆਂ ਤਾਂ ਇੱਕ ਪਹਿਰ ਦਾ ਅਰਥ ਹੈ 3 ਘੰਟੇ ਦਿੰ ਘੰਟੇ ਇੰਨੀ ਸੰਗਤ ਲੰਬੀ ਕਤਾਰ ਗੁਰੂ ਰਾਮਦਾਸ ਜੀ ਨੂੰ ਸੰਗਤ ਮੱਥਾ ਟੇਕ ਕੇ ਪ੍ਰਕਰਮਾ ਕਰਕੇ ਬੈਠਣ ਲੱਗ ਪਈ ਜਦੋਂ ਸਾਰੀ ਸੰਗਤ ਨੇ ਮੱਥਾ ਟੇਕ ਲਿਆ ਨਾ ਗੁਰੂ ਅਮਰਦਾਸ ਮਹਾਰਾਜ ਨੇ ਵੇਖਿਆ ਗੁਰੂ ਰਾਮਦਾਸ ਮਹਾਰਾਜ ਤਾਂ ਰੋ ਰਹੇ ਆ ਦਾੜਾ ਅਥਰੂਆਂ ਨਾਲ ਭਿੱਜ ਗਿਆ ਐ ਅੱਖਾਂ ਉੱਪਰ ਨਹੀਂ ਚੁੱਕੀਆਂ ਪਾਤਸ਼ਾਹ ਕੋਲ ਹੋ ਕੇ ਗੁਰੂ ਅਮਰਦਾਸ ਬੋਲੇ ਕਹਿੰਦੇ ਗੁਰੂ ਰਾਮਦਾਸ ਹੁਣ ਕਿਉਂ ਰੋ ਰਹੇ ਹੋ ਹੁਣ ਤਾਂ ਤੁਸੀਂ ਗੁਰੂ ਨਾਨਕ ਦੇ ਸਿੰਘਾਸਣ ਦੇ ਮਾਲਕ ਹੋ ਗਏ ਹੁਣ ਸੰਗਤ ਨੂੰ ਕੁਝ ਕਹੋ ਅੱਜ ਤੋਂ ਬਾਅਦ ਅਸੀਂ ਭੋਏ ਬੈਣੇ ਤੁਸੀਂ ਸੰਗਤ ਨੂੰ ਉਪਦੇਸ਼ ਦੇਣ ਗੁਰੂ ਰਾਮਦਾਸ ਕੁਝ ਬੋਲੋ ਸਾਰੀ ਸੰਗਤ ਖਾਮੋਸ਼ ਬਾਦਸ਼ਾਹ ਬੋਲੇ ਗੁਰੂ ਰਾਮਦਾਸ ਕੁਝ ਕਹੋ ਅੱਜ ਤੁਹਾਡੇ ਅੰਦਰੋਂ ਧਰ ਕੀ ਬਾਣੀ ਦਾ ਪ੍ਰਕਾਸ਼ ਹੋਣਾ ਹੈ ਗੁਰੂ ਰਾਮਦਾਸ ਫਿਰ ਪਤਕੀ ਬੋਲੇ ਪਹਿਲਾ ਸ਼ਬਦ ਕੋਈ ਕਿਹਾ ਹੈ ਸਤਿਗੁਰੂ ਅੱਜ ਮੈਨੂੰ ਇਸ ਤਰ੍ਹਾਂ ਲੱਗਦਾ ਉਹ ਸਭ ਕੁਝ ਅੱਖਾਂ ਦੇ ਸਾਹਮਣੇ ਘੁੰਮ ਗਿਆ ਸੱਤ ਸਾਲ ਦੀ ਉਮਰ ਵਿੱਚ ਪਿਤਾ ਚਲਾਣਾ ਕਰ ਗਏ ਕਿਸੇ ਤਾਈ ਚਾਚੀ ਨੇ ਰੋਟੀ ਦੀ ਜ਼ਿੰਮੇਵਾਰੀ ਨਹੀਂ ਲਈ ਮੈਂ ਗਲੀ ਗਲੀ ਘੁੰਗਣੀਆਂ ਵੇਚਦਾ ਰਿਆ ਗੋਇੰਦਵਾਲ ਸਾਹਿਬ ਵਿੱਚ ਵਸਰ ਕੇ ਦੀ ਧਰਤੀ ਤੇ ਅਨੇਕਾਂ ਲੋਕ ਆਪਣੇ ਬੱਚਿਆਂ ਨੂੰ ਖਿੱਚ ਕੇ ਲੈ ਜਾਂਦੇ ਸੀ ਜੇਠੇ ਦਾ ਪਰਸ਼ਾ ਮਾ ਨਾ ਪੈ ਜਾਏ ਇਹਦੇ ਨਾਲ ਨਾ ਖੇਡਿਆ ਕਰੋ ਇੱਕ ਜਿਤੇਮ ਅਨਾਥ ਜਿਹਨੂੰ ਲੋਕ ਅਪਹਾਗਾ ਕਹਿੰਦੇ ਸੀ ਅੱਜ ਤੁਸੀਂ ਤਖਤ ਸਿੰਘਾਸਣ ਤੇ ਬਿਠਾ ਦਿੱਤਾ ਇੰਜ ਲੱਗਦਾ ਜਿਵੇਂ ਕੀੜੇ ਨੂੰ ਚੁੱਕ ਕੇ ਬਾਦਸ਼ਾਹ ਬਣਾ ਦਿੱਤਾ ਹੋਵੇ ਸਤਿਗੁਰੂ ਗੁਰੂ ਰਾਮਦਾਸ ਬੋਲੇ ਕਹਿੰਦੇ ਜੋ ਹਮਰੀ ਵਿਦ ਹੋਤੀ ਮੇਰੇ ਸਤਿਗੁਰਾ ਸਭ ਤਮ ਹਰ ਜਾਣੋ ਆਪੇ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ ਗੁਰਸਤਗੁਰ ਸੰਗ ਕੀਰੇ ਹਮ ਥੱਪੇ ਮਹਾਰਾਜ ਹੈ ਲੱਗਦਾ ਜਿਵੇਂ ਕੀੜੇ ਨੂੰ ਚੁੱਕ ਕੇ ਬਾਦਸ਼ਾਹ ਦਿੱਤੀ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਤਖਤ ਸਿੰਘਾਸਣ ਦੇ ਮਾਲਕ ਬਣੇ ਤੇ ਫਿਰ ਦੁਨੀਆ ਨੇ ਕਹਾ ਸੋਢੀ ਸ੍ਰਿਸ਼ਟ ਸਕਲ ਤਾਰਣ ਕੋ ਦੁਨੀਆ ਨੂੰ ਤਾਰਨ ਲਈ ਵੇਖੋ ਭਾਈ ਸੋਢੀਆਂ ਦੀ ਕਿੰਨੀ ਜੈ ਜੈਕਾਰ ਸੋਢੀ ਸ੍ਰਿਸ਼ਟ ਸਕਲ ਤਾਰਣ ਕੋ ਅਬ ਗੁਰ ਰਾਮਦਾਸਤਾ ਮਿਲੀ ਵਡਾਈ ਹੁਣ ਦੁਨੀਆ ਕਹਿਣ ਲੱਗ ਪਈ ਕਿ ਪੂਰਨ ਤਾਲ ਖਟਾਇਆ ਪੜੋ ਅੰਮ੍ਰਿਤ ਸਰਵਜੋਤ ਜਗਾਵੇ ਬੈਠਾ ਸੋ ਦੀਪਾਤਿ ਸ਼ਾ ਰਾਮਦਾਸ ਸਤਿਗੁਰੂ ਕਹਾਵੇ